ਸਭ ਤੋਂ ਪਹਿਲਾਂ ਪ੍ਰਿੰਟ ਮੀਡੀਆ 'ਤੇ ਇੱਕ ਨਿਊਜ਼ ਆਈ ਸੀ ਕਿ ਅਨੰਦਪੁਰ ਸਾਹਿਬ ਜ਼ਿਲ੍ਹਾ ਬਣ ਰਿਹਾ ਔਰ ਜਿਹੜਾ ਗੜ੍ਹਸ਼ੰਕਰ ਦਾ ਏਰੀਆ ਹੈ, ਉਹਨੂੰ ਅਨੰਦਪੁਰ ਸਾਹਿਬ ਦੇ ਨਾਲ ਮਿਲਾ ਦੇਣਗੇ, ਜੋ ਸਰਕਾਰ ਦੀ ਮਨਸ਼ਾ ਆ। ਉਸ ਤੋਂ ਬਾਅਦ ਅਸੀਂ ਇਸ ਗੱਲ ਨੂੰ ਐਜੀਟੇਟ ਕੀਤਾ, ਕਿਉਂਕਿ ਗੜ੍ਹਸ਼ੰਕਰ ਦੀ ਆਵਾਮ ਨਹੀਂ ਚਾਹੁੰਦੀ ਕਿ ਅਸੀਂ ਅਨੰਦਪੁਰ ਸਾਹਿਬ ਦੇ ਨਾਲ ਜਾਏ, ਕਿਉਂਕਿ ਰੋਡ ਕਨੈਕਟੀਵਿਟੀ ਨਹੀਂ ਹੈਗੀ। ਇੱਥੇ ਬੱਸ ਦਾ ਟਾਈਮ ਇੱਕ ਇੱਕ ਘੰਟੇ ਦਾ ਆ। ਹੁਸ਼ਿਆਰਪੁਰ ਬਹੁਤ ਈਜ਼ੀ ਕਨੈਕਟੀਵਿਟੀ ਹੈ। ਜਿਵੇਂ ਤੁਸੀਂ ਪਿੱਛੇ ਜਿਹੇ ਦੇਖਿਆ ਸੀਗਾ ਵੀ ਜਿਹੜਾ ਇੱਕ ਵਾਰ ਗੱਲ ਚੱਲੀ ਸੀ ਵੀ ਜਿਹੜੇ ਇਹ ਗੜ੍ਹਸ਼ੰਕਰ ਦੇ ਪਿੰਡ ਆ, ਨਵੇਂ ਸ਼ਹਿਰ ਨਾਲ ਜੋੜਨਾ ਚਾਹੁੰਦੇ ਸੀ। ਫਿਰ ਇੱਥੋਂ ਦਾ ਵਪਾਰੀ ਵਰਗ ਜਾਗਿਆ ਸੀ, ਜਿਨ੍ਹਾਂ ਨੇ ਵਿਰੋਧ ਕੀਤਾ ਸੀ। ਇੱਥੋਂ ਦੇ ਲੋਕ ਜਾਗੇ ਸੀ, ਜਿਨ੍ਹਾਂ ਨੇ ਵਿਰੋਧ ਕੀਤਾ ਸੀ ਵੀ ਨਹੀਂ, ਸਾਡੇ ਜਿਹੜੇ ਸੈਂਟੀਮੈਂਟਸ ਆ ਉਹ ਹੁਸ਼ਿਆਰਪੁਰ ਨਾਲ ਹੀ ਜੁੜੇ ਆ, ਔਰ ਸਰਕਾਰ ਨੂੰ ਜਿਹੜਾ ਆਪਣਾ ਫੈਸਲਾ ਵਾਪਸ ਲੈਣਾ ਪਿਆ ਸੀ ਤੇ ਗੜ੍ਹਸ਼ੰਕਰ ਦਾ ਏਰੀਆ ਉਹਦੇ ਨਾਲ, ਹੁਸ਼ਿਆਰਪੁਰ ਦੇ ਨਾਲ ਹੀ ਰਹਿਣ ਦਿੱਤਾ ਗਿਆ ਸੀ। ਇਸੇ ਤਰ੍ਹਾਂ ਹੀ ਮਤਲਬ ਹੁਣ ਇਸ ਤਰ੍ਹਾਂ ਨਹੀਂ ਹੈਗਾ ਵੀ ਪਿੰਡਾਂ ਦੇ ਲੋਕ ਜਾਗ ਨਹੀਂ ਰਹੇ, ਪਿੰਡਾਂ ਦੇ ਲੋਕ ਨੁਮਾਇੰਦੇ ਜਾਗ ਰਹੇ ਆ। ਔਰ ਇਸੇ ਕਰਕੇ ਕਿਉਂਕਿ ਲੋਕ ਜਾ ਰਹੇ ਆ, ਇਹਨਾਂ ਨੂੰ ਮਾਲਪੁਰ ਸੈਲੇ ਜਾ ਕੇ ਰੌਲੀ ਸਾਹਿਬ ਨੂੰ ਕਹਿਣਾ ਪਿਆ ਕਿ ਨਹੀਂ, ਲ- ਮਾਲਪੁਰ ਤੇ ਸੈਲੇ ਦਾ ਨੁਕਸਾਨ ਨਹੀਂ ਹੋ ਰਿਹਾ। ਉਹਨਾਂ ਨੇ ਜਦੋਂ ਮਾਲਪੁਰ ਸੈਲੇ ਦੀ ਗੱਲ ਕੀਤੀ, ਉਹਨਾਂ ਨੇ ਗੜ੍ਹਸ਼ੰਕਰ ਦੀ ਕਿਉਂ ਨਹੀਂ ਗੱਲ ਕੀਤੀ? ਆਉਣ ਵਾਲੇ ਟਾਈਮ 'ਚ ਜੇ ਇਦਾਂ ਹੁੰਦਾ ਤੇ ਗੜ੍ਹਸ਼ੰਕਰ ਦੇ ਲੋਕਾਂ ਨੂੰ ਬਹੁਤ ਮੁਸ਼ਕਲਾਂ ਆਉਣਗੀਆਂ। ਇਹ ਲੜਾਈ ਲੋਕਾਂ ਦੀ ਹੈ ਜੀ। ਪ੍ਰਿੰਟ ਮੀਡੀਆ 'ਚ ਸਭ ਤੋਂ ਪਹਿਲਾਂ ਨਿਊਜ਼ ਆਈ ਸੀ। ਉਸ ਤੋਂ ਬਾਅਦ ਸਾਡੇ ਮਾਨਯੋਗ ਜਿਹੜੇ ਸਾਬਕਾ ਮੰਤਰੀ ਤੀਕਸ਼ਣ ਸੂਦ, ਉਹਨਾਂ ਨੇ ਸਾਡੇ ਧਿਆਨ 'ਚ ਲਿਆਂਦਾ ਵੀ ਇਹ ਇਹ ਗੱਲ ਹੋ ਰਹੀ ਹੈ। ਹੁਣ ਜਿਵੇਂ ਸਰਕਾਰ ਨੇ ਸ਼ੋਰ ਕੀਤਾ ਵੀ ਜਿਹੜਾ ਜਿਹੜਾ ਚੱਬੇਵਾਲ ਦਾ ਏਰੀਆ ਵਾ, ਉਹ ਉਹਨੂੰ- ਉਹ ਕਿਤੇ ਨਹੀਂ ਜਾ ਰਿਹਾ, ਜਿਵੇਂ ਰੌਲੀ ਸਾਹਿਬ ਵੀ ਕਹੇ ਕਿ ਚੱਬੇਵਾਲ ਦਾ ਏਰੀਆ ਕਿਤੇ ਨਹੀਂ ਜਾ ਰਿਹਾ। ਮੈਂ ਚੱਬੇਵਾਲ ਦੇ ਲੋਕਾਂ ਨੂੰ ਅਵੇਅਰ ਕਰਨਾ ਚਾਹੁੰਦਾ ਕਿ ਭਾਈ ਤੁਸੀਂ ਅਲਰਟ ਰਹੋ, ਇਹ ਸਰਕਾਰ ਦਾ ਕੋਈ ਪਤਾ ਨਹੀਂ ਇਹਨੇ ਕਦੋਂ ਯੂ ਟਰਨ ਲੈ ਲੈਣੀ ਹੈ। ਇਹਨਾਂ ਦੀ ਅੱਜ ਤੱਕ ਕੋਈ ਵੀ ਗੱਲ ਜਿਹੜੀ ਆ ਉਹ ਪੂਰੀ ਨਹੀਂ ਹੋਈ, ਚਾਹੇ ਉਹ ਹਜ਼ਾਰ ਰੁਪਈਆ ਮਹਿਲਾਵਾਂ ਦਾ, ਚਾਹੇ ਨਸ਼ੇ ਦਾ, ਚਾਹੇ ਬੇਰੁਜ਼ਗਾਰੀ ਦਾ। ਇਹ ਸਰਕਾਰ ਯੂ ਟਰਨ ਲੈਣ ਲੱਗਿਆ ਇੱਕ ਸਕਿੰਟ ਵੀ ਨਹੀਂ ਲਾਉਂਦੀ। ਤੁਹਾਡਾ ਅਵੇਅਰ ਰਹਿਣਾ ਬਹੁਤ ਜ਼ਰੂਰੀ ਆ। ਨਾਲ ਦੀ ਨਾਲ ਮੈਂ ਗੜ੍ਹਸ਼ੰਕਰ ਦੀ ਆਵਾਮ ਨੂੰ ਵੀ ਕਹਿੰਦਾ ਵੀ ਤੁਹਾਨੂੰ ਜਾਗਣਾ ਪੈਣਾ, ਇਹ ਤੁਹਾਡੇ ਨਾਲ ਬਹੁਤ ਵੱਡਾ ਧੋਖਾ ਕਰਨ ਜਾ ਰਿਹਾ ਆ, ਇਸ ਧੋਖੇ ਨੂੰ ਬਚੋ। ਔਰ ਚੱਬੇਵਾਲ ਦੇ ਲੋਕਾਂ ਨੂੰ ਕਹਿੰਦਾ ਵੀ ਜੇ ਇਦਾਂ ਦੀ ਕੋਈ ਗੱਲ ਹੁੰਦੀ ਹੈ, ਤਿਆਰ ਰਹੋ, ਐਜੀਟੇਟ ਕਰਦੇ ਰਹੋ, ਇਹ ਯੂ ਟਰਨ ਲੈ ਕੇ ਤੁਹਾਡਾ ਨੁਕਸਾਨ ਵੀ ਕਰ ਸਕਦੇ ਆ।
ਅੱਜ ਹੁਸ਼ਿਆਰਪੁਰ, ਗੜ੍ਹਸ਼ੰਕਰ, ਨਵਾਂ ਸ਼ਹਿਰ ਦਾ ਵਕੀਲ ਭਾਈਚਾਰਾ ਇਕੱਠਾ ਹੋ ਕੇ ਜਿਹੜੇ ਗੜ੍ਹਸ਼ੰਕਰ ਦੇ ਟੋਟੇ ਕੀਤੇ ਜਾ ਰਹੇ ਆ, ਜਿਹੜਾ ਨਵਾਂ ਅਨੰਦਪੁਰ ਸਾਹਿਬ ਜ਼ਿਲ੍ਹਾ ਬਣਾਇਆ ਜਾ ਰਿਹਾ, ਉਹਦੇ ਵਿੱਚ ਗੜ੍ਹਸ਼ੰਕਰ ਦਾ ਕੁਝ ਹਿੱਸਾ ਪਾਉਣ ਦੀ ਜਿਹੜੀ ਪ੍ਰਪੋਜ਼ਲ ਆ, ਪਿਛਲੇ ਕਈ ਦਿਨਾਂ ਤੋਂ ਲਗਾਤਾਰ ਉਹਦੇ ਸੰਬੰਧੀ ਸੰਘਰਸ਼ ਚੱਲ ਰਿਹਾ ਆ। ਪਰ ਦੁੱਖ ਦੀ ਗੱਲ ਇਹ ਆ ਕਿ ਸਰਕਾਰ ਵਾਲੇ ਪਾਸਿਓਂ ਕਿਸੇ ਨੇ ਵੀ ਹਜੇ ਤੱਕ ਉਹਨੂੰ ਕੰਡੈਮ ਨਹੀਂ ਕੀਤਾ। ਈਵਨ ਕਿ ਹਲਕੇ ਦੇ ਐਮਐਲਏ ਸਾਹਿਬ ਵੀ ਵਾਰ-ਵਾਰ ਇੱਕੋ ਗੱਲ ਕਰਦੇ ਪਏ ਆ ਵੀ ਮੈਂ ਮਾਲਪੁਰ ਦੇ ਪਿੰਡ ਨਹੀਂ ਜਾਣ ਦਊਂਗਾ। ਉਹ ਗੜ੍ਹਸ਼ੰਕਰ ਦੇ ਪਿੰਡਾਂ ਬਾਰੇ ਕੋਈ ਸਪਸ਼ਟ ਨਹੀਂ ਗੱਲ ਕਰ ਰਹੇ। ਉਹ ਕਹਿ ਰਹੇ ਜੀ ਜੋ ਲੋਕ ਚਾਹਣਗੇ ਮੈਂ ਉਹ ਕਰੂੰਗਾ। ਲੋਕਾਂ ਦੇ ਚਾਹਣ ਦਾ ਮਤਲਬ ਕੀ ਹੋਇਆ? ਕੀ ਇਕੱਲੇ ਸਰਪੰਚਾਂ ਦੀ ਮਰਜ਼ੀ ਚੱਲਣੀ ਆ ਕਿ ਆਮ ਜਨਤਾ ਦੀ ਆਪਾਂ ਮੰਗ ਦੇਖਣੀ ਆ? ਗੜ੍ਹਸ਼ੰਕਰ ਇੱਕ ਇਤਿਹਾਸਿਕ ਸਬ ਡਿਵੀਜ਼ਨ ਆ, ਹੁਸ਼ਿਆਰਪੁਰ ਇਤਿਹਾਸਿਕ ਜ਼ਿਲ੍ਹਾ ਆ। ਅਸੀਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਾਰਟ ਆ, ਸਦੀਆਂ ਤੋਂ ਹੁਸ਼ਿਆਰਪੁਰ ਜ਼ਿਲ੍ਹੇ 'ਚ ਆ, ਸਾਨੂੰ ਤੋੜਿਆ ਨਾ ਜਾਵੇ, ਹੁਸ਼ਿਆਰਪੁਰ ਦੇ ਨਾਲ ਹੀ ਰਹਿਣ ਦਿੱਤਾ ਜਾਵੇ। ਇੰਨਾ ਹੀ ਕਹਿੰਦਾ ਹੋਇਆ ਮੈਂ ਇਸ ਸੰਘਰਸ਼ ਦੇ ਵਿੱਚ ਆਪਣਾ ਹਿੱਸਾ ਪਾਉਨਾ ਆ। ਧੰਨਵਾਦ, ਜੈ।
ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਹੁਸ਼ਿਆਰਪੁਰ।
Hoshiarpur bar association Garhshankar ਤੇ ਬ- ਬਲਾਚੌਰ ਵਾਲਿਆਂ ਵੱਲੋਂ ਇਹ ਇਸ ਕਰਕੇ ਆ ਕਿ ਤਹਿਸੀਲ ਗੜ੍ਹਸ਼ੰਕਰ ਨੂੰ ਹੁਸ਼ਿਆਰਪੁਰ ਜ਼ਿਲ੍ਹੇ ਨਾਲੋਂ ਨਹੀਂ ਤੋੜਿਆ ਜਾਊਗਾ, ਕਿਉਂਕਿ ਸਰਕਾਰ ਬਣੀ, ਸਾਨੂੰ ਡਿਪਟੀ ਸਪੀਕਰ ਤੋਂ ਬਹੁਤ ਆਸਾਂ ਸੀਗੀਆਂ। ਉਹਨਾਂ ਨੇ ਇਹ ਅੱਜ ਕੱਲ੍ਹ ਅੱਜ ਕੱਲ੍ਹ ਕਰਕੇ ਤੇ ਸੜਕਾਂ ਤੇ ਲੋਕ ਆਏ ਆ। ਅਸੀਂ ਇੱਕ ਵੀ ਪਿੰਡ ਤਹਿਸੀਲ ਦਾ ਗੜ੍ਹਸ਼ੰਕਰ ਨਾਲ ਨਹੀਂ ਭੇਜਣਾ, ਸਾਡੀ ਲੜਾਈ ਜਾਰੀ ਹੈ।
ਅੱਜ ਅਸੀਂ ਸਾਰਾ ਹੀ ਗੜ੍ਹਸ਼ੰਕਰ ਹਲਕਾ ਔਰ ਹੁਸ਼ਿਆਰਪੁਰ ਤੋਂ ਵਕੀਲ ਭਾਈਚਾਰਾ, ਗੜ੍ਹਸ਼ੰਕਰ ਤੋਂ ਵਕੀਲ ਭਾਈਚਾਰਾ, ਰੋਪੜ ਤੋਂ ਭਾਈ ਵਕੀਲ ਭਾਈਚਾਰਾ ਜਿਹੜਾ ਇੱਥੇ ਰੋਸ ਪ੍ਰਦਰਸ਼ਨ ਬੜੇ ਢੰਗ ਦੇ ਨਾਲ ਜਿਹੜਾ ਅਸੀਂ ਰੋਸ ਪ੍ਰਦਰਸ਼ਨ ਕਰਨ ਜਾ ਰਹੇ ਹਾਂ, ਕਿਉਂਕਿ ਸਾਰੇ ਜਾਣਦੇ ਆ ਕਿ ਪੰਜਾਬ ਸਰਕਾਰ ਦੀ ਚਾਲ ਹੈ ਕਿ ਗੜ੍ਹਸ਼ੰਕਰ ਨੂੰ ਡਿਸਟ੍ਰਿਕਟ ਹੁਸ਼ਿਆਰਪੁਰ ਤੋਂ ਤੋੜ ਕੇ ਅਨੰਦਪੁਰ ਸਾਹਿਬ ਦੇ ਨਾਲ ਜੋੜਿਆ ਜਾਵੇ। ਬੜਾ ਖੁਸ਼ੀ ਦੀ ਗੱਲ ਹੈ, ਤੁਸੀਂ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਓ, ਪਰ ਉੱਥੋਂ ਦੇ ਲੋਕਾਂ ਨੂੰ ਖੱਜਲ ਖਰਾਬ ਨਾ ਕਰੋ, ਕਿਉਂਕਿ ਤੁਸੀਂ ਸਾਰੇ ਜਾਣਦੇ ਆ ਕਿ ਅਨੰਦਪੁਰ ਸਾਹਿਬ ਜਾਣਾ ਹੋਵੇ ਤਾਂ ਕੋਈ ਆਵਾਜਾਈ ਦੇ ਸਾਧਨ ਨਹੀਂ ਹੈ ਔਰ ਹੁਸ਼ਿਆਰਪੁਰ ਨੂੰ ਜੇ ਅਸੀਂ ਜਾਂਦੇ ਹਾਂ ਤਾਂ ਸਾਨੂੰ ਦਿਨ ਰਾਤ ਜਿਹੜੇ ਆਵਾਜਾਈ ਦੇ ਸਾਧਨ ਮਿਲਦੇ ਆ। ਤੇ ਅਸੀਂ ਇਸ ਕਰਕੇ ਇੱਥੇ ਪ੍ਰੋਟੈਸਟ ਕਰਦੇ ਹਾਂ। ਇੱਥੋਂ ਦੇ ਲੋਕਾਂ ਦੀ ਕੋਈ ਡਿਮਾਂਡ ਨਹੀਂ ਹੈ ਕਿ ਸਾਨੂੰ ਤੋੜ ਕੇ ਜਿਹੜਾ ਅਲੱਗ ਕੀਤਾ ਜਾਵੇ।
ਮੈਂ ਸਮਝਦਾ ਇਹ ਲੜਾਈ ਲੜਨੀ ਚਾਹੀਦੀ ਆ। ਜੇ ਇਹ ਗੱਲ ਕਹੋ ਅੱਜ ਨਹੀਂ, ਜੋ ਸਰਕਾਰ ਐਮਐਲਏ ਚਲਾਉਂਦੇ ਆ, ਮਿਨਿਸਟਰ ਚਲਾਉਂਦੇ ਆ, ਸਰਕਾਰਾਂ ਨੂੰ ਪਤਾ
ਬੰਦ ਕਰੋ, ਬੰਦ ਕਰੋ, ਬੰਦ ਕਰੋ। ਵਕੀਲ ਭਾਈਚਾਰਾ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੁਣ ਮੈਂ ਫਿਰ ਇੱਕ ਵਾਰ ਬੇਨਤੀ ਕਰਦਾ ਗੜ੍ਹਸ਼ੰਕਰ ਦੀ ਆਮ ਪਬਲਿਕ ਨੂੰ, ਇਹ ਲੋਕ ਤੁਹਾਡੇ ਨਾਲ ਧੋਖਾ ਕਰਨ ਜਾ ਰਹੇ ਆ। ਤੁਸੀਂ ਪਲੀਜ਼ ਜਾਗੋ, ਇਹਨਾਂ ਨੂੰ ਦੱਸ ਦਿਓ ਕਿ ਤੁਹਾਡੀ ਮਨਸ਼ਾ ਕੀ ਹੈ। ਮੈਂ ਬੇਨਤੀਆਂ ਬੇਨਤੀਆਂ ਕਰਦਾ ਹਾਂ, ਮੈਂ ਸਾਰਿਆਂ ਨੂੰ ਯਾਦ ਕਰੋ।
ਪੰਜਾਬ ਸਰਕਾਰ ਹਾਏ ਹਾਏ, ਮੁਰਦਾਬਾਦ, ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ, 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 ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੁੱਤੀ ਪੰਜਾਬ ਸਰਕਾਰ ਹਾਏ ਹਾਏ, ਸੁੱਤਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।